ਓ ਸਰਦਾਰ ਜੀ, ਆ ਕੀ ਪਟਾਕਾ ਪਾਉਂਦਾ ਤੁਸੀਂ? ਬਾਜ਼ਾਰ 'ਚ ਲੋਕੀ 100 ਰੁਪਏ ਦਾ ਦੁਪੱਟਾ ਨਹੀਂ ਦਿੰਦੇ, ਤੁਸੀਂ ਕਹਿੰਦੇ ਸੂਟ ਲੈ ਜਾਓ। ਉਹ ਬਾਜ਼ਾਰ 'ਚ ਲੋਕੀ 50 ਰੁਪਏ ਦਾ ਰੁਮਾਲ ਨਹੀਂ ਦਿੰਦੇ, ਤੁਸੀਂ ਕਹਿੰਦੇ 25 ਰੁਪਏ ਦਾ ਦੁਪੱਟਾ ਲੈ ਜਾਓ। ਉਹ 150 ਰੁਪਏ ਦਾ ਤੌਲੀਆ ਨਹੀਂ ਮਿਲਦਾ, ਤੁਸੀਂ ਕਹਿੰਦੇ ਡਬਲ ਬੈੱਡ ਦੀ ਚਾਦਰ ਲੈ ਜਾਓ, ਡਬਲ ਬੈੱਡ ਦੀ ਚਾਦਰ। ਉਹ ਠੀਕ ਹੈ, ਦਿਮਾਗ 'ਚ ਨੁਕਸ ਤੇ ਨਹੀਂ ਪੈ ਗਿਆ?
ਉਹ ਦਿਮਾਗ ਠੀਕ ਹੈ, ਲੋਕਾਂ ਦੇ ਦਿਮਾਗ ਠੀਕ ਕਰਨ ਦਾ ਫੈਸਲਾ ਲੈ ਲਿਆ। ਆਹ ਚੱਕੋ 100 ਰੁਪਏ ਦਾ 5 metre suit, all over suit, ਚਾਹੇ ਗਾਊਨ ਬਣਾ ਲਓ, 5-5 ਮੀਟਰ ਦਾ ਸੂਟ ਦੇਣਾ 100 ਰੁਪਏ ਦਾ ਭਾਜੀ। 25 ਰੁਪਏ ਦਾ ਦੁਪੱਟਾ ਦੇਣਾ ਭਾਜੀ, 25 ਰੁਪਏ ਦਾ ਦੁਪੱਟਾ। ਚੈਲੰਜ ਕਰਕੇ ਕਹਿੰਦੇ ਕੋਈ ਦੇ ਕੇ ਦਿਖਾ ਦੇ। 150 ਦੀ ਚਾਦਰ, 150 ਦੀ ਚਾਦਰ, 150 ਦੀ ਚਾਦਰ, ਗੱਲ ਇੱਥੇ ਨਹੀਂ ਮੁੱਕਦੀ। ਆਹ ਚੱਕੋ, ਭਲਾ ਦੀ ਟਰੱਕ ਭਰ ਭਰ ਕੇ ਲੈ ਜਾਓ। ਸਿਰਫ 4 ਦਿਨ ਫਾਇਦੇ ਹੋਣੇ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਆਹ ਚੱਕੋ, ਜਿਹੜਾ ਬਾਜ਼ਾਰਾਂ 'ਚ 7-700 ਰੁਪਏ ਦਾ ਸੂਟ ਮਿਲਦਾ, ਚੱਕੋ ਆਲ ਓਵਰ ਸੂਟ ਦੁਪੱਟੇ ਨਾਲ 350 ਰੁਪਏ ਦਾ।
ਉਹ ਦੇਖੋ ਜੀ, ਪਟਾਕੇ ਪਾਤੇ ਪਟਾਕੇ, ਕਹਿੰਦੇ 4 ਦਿਨ ਦੀ ਸੇਲ ਲਾਤੀ, 12 ਜੂਨ ਤੱਕ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। ਉਹ ਕੋਈ ਕਹਿੰਦਾ 800 ਰੁਪਈਆ, ਕੋਈ ਕਹਿੰਦਾ 700 ਰੁਪਈਆ। ਉਹ 700 ਦੇ ਦੋ ਘਰ ਤੇ ਇੱਕ ਨਾਲ ਇੱਕ ਫ੍ਰੀ, ਮਤਲਬ 350 ਦਾ ਸੂਟ।
ਪਿਓਰ ਕਾਟਨ ਦੇ ਸੂਟ, ਪਿਓਰ ਕਾਟਨ ਦੇ ਦੁਪੱਟੇ, ਚੈਲੰਜ ਕਰ ਕਰ ਕਹਿੰਦੇ ਆ, ਬਾਹਾਂ ਦੋਨੇ ਖੜੀਆਂ ਕਰਕੇ ਕਹਿੰਦੇ ਆ, ਕਿਸੇ ਨੇ 700 ਦੇ ਦੋ ਨਹੀਂ ਦੇਣੇ। ਓਏ ਆ ਚੱਕੋ, ਕਢਾਈ ਵਾਲੇ ਸੂਟ ਵੀ 700 ਦੇ ਦੋ ਕਰਤੇ।
ਓ ਹੋ ਹੋ ਹੋਏ, ਉਹ ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਦਾਜ ਵਿੱਚ ਦੇਣ ਲੈਣ ਲਈ ਲੈਣਾ, ਉਹ ਬਾਜ਼ਾਰ 'ਚ 9-900, 1000 1000 ਰੁਪਈਆ ਮੰਗਦੇ, ਹਜ਼ਾਰ ਹਜ਼ਾਰ, ਸਾਡੇ ਕੋਲ ਆ ਜਾਓ 350 ਦਾ ਸੂਟ।
ਦੇਖੋ ਜੀ, ਕਾਟਨ ਦੀਆਂ ਆਈਟਮਾਂ, ਕਾਟਨ ਦੇ ਦੁਪੱਟੇ, ਪਿਓਰ ਆਈਟਮਾਂ 5-500 ਰੁਪਏ ਦੇ ਵਿੱਚ। ਮੇਲੇ ਲੱਗ ਗਏ ਆ ਬੁੱਟਰ ਰੋਡ ਕਾਦੀਆਂ ਤੇ, Uncle Om ਨੇ ਧੁੰਮਾਂ ਮਚਾਤੀਆਂ। ਚੱਕੋ ਆਲ ਓਵਰ ਸੂਟ ਨਾਲ ਮਸਲੀਨ ਦਾ ਦੁਪੱਟਾ 550 ਰੁਪਏ, 550 ਰੁਪਏ, 550 ਰੁਪਏ। ਡਿਜ਼ਾਈਨ ਕਲਰ ਮੈਂ ਕਹਿੰਦਾ ਨੇਰੀ ਲਿਆ ਦਾਂਗੇ, ਚਾਹੇ ਆਹ ਰੰਗ ਲੈਣਾ, ਚਾਹੇ ਉਹ ਰੰਗ ਲੈਣਾ। ਓਏ ਵਿਰਾਸਤ ਦੇ ਬ੍ਰਾਂਡ ਵੀ 5-500 ਰੁਪਏ ਕਰਤਾ, ਵੱਡਾ ਮੇਲਾ ਪਾਤਾ, ਧੱਕ ਤਾਂ ਇੱਥੇ ਪੈਂਦੀ ਹੈ ਮਿੱਤਰੋ। ਡਿਜੀਟਲ ਸੂਟ ਪਿਓਰ ਦੁਪੱਟੇ ਦੇ ਨਾਲ ਚੱਕੋ 500 ਰੁਪਏ ਦਾ। Uncle Om ਨੇ ਫਾਇਦਾ ਕਰਨ ਦਾ ਠਾਣ ਲਿਆ। ਚੱਕੋ ਬੁਟੀਕ ਸੂਟ ਵੀ ਲੈ ਜਾਓ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ, ਹਜ਼ਾਰ ਹਜ਼ਾਰ ਚ।
ਉਹ ਦੇਖੋ ਬਈ, ਚੈਲੰਜ ਕਰਦੇ ਚੈਲੰਜ। ਆਹ ਸੂਟ ਬਾਜ਼ਾਰ 'ਚ 2200 2500 ਤੋਂ ਘੱਟ ਨਹੀਂ ਕਿਸੇ ਨੇ ਦੇਣਾ, ਸਾਡੇ ਕੋਲੋਂ ਲੈ ਜਾਓ ਸਿਰਫ 1000 ਰੁਪਏ ਦਾ। ਦੁਪੱਟੇ ਦੇਖੋ ਕਿੰਨੇ ਸ਼ਾਨਦਾਰ ਆ, ਸੁਪਰ ਚੀਜ਼ਾਂ, ਕੋਈ 2500 ਨਹੀਂ, ਕੋਈ 3000 ਨਹੀਂ, ਸਿਰਫ 1000 ਦਾ ਸੂਟ। 1000 ਦੇ ਵਿੱਚ ਇਦਾਂ ਦੇ ਕੁੜੀਆਂ ਚਿੜੀਆਂ ਵਾਲੇ ਸੂਟ, ਮਾਡਰਨ ਵਾਲੇ ਸੂਟ, ਉਹ ਭੂਆ ਨੂੰ ਦੇਣਾ, ਮਾਸੀ ਨੂੰ ਦੇਣਾ, ਤਾਈ ਚਾਚੀ ਨੂੰ ਗਿਫਟ ਕਰਨਾ, ਉਹਦੇ ਲਈ ਵੀ ਸੂਟ, ਰੇਟ ਸਿਰਫ 1000 ਰੁਪਈਆ। ਮੈਨੇ 4 ਦਿਨ ਹੀ ਆ ਤੁਹਾਨੂੰ, 12 ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ, ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਵੀਰਵਾਰ। ਆਹ ਦੇਖੋ, ਰੰਗ ਵੀ ਬੜੇ ਸੋਹਣੇ ਆ, ਡਿਜ਼ਾਈਨ ਵੀ ਬੜੇ ਸੋਹਣੇ, ਰੇਟ ਮਿੱਟੀ ਦੇ ਭਾਅ।
ਆਹ ਚੱਕੋ ਜੀ, ਰਾਮਟੈਕਸ ਦਾ ਸੂਟ ਆ ਗਿਆ ਜੀ। ਦੁਪੱਟਾ ਲਾ ਕੇ ਬਾਜ਼ਾਰ 'ਚ 3000 ਦਾ, ਇੱਥੋਂ ਲੈ ਜਾਓ 1500 ਰੁਪਏ ਦਾ। ਆਹ ਚੱਕੋ ਜੀ, ਪਿਓਰ ਕਾਟਨ ਦਾ ਸੂਟ, ਕਢਾਈ ਕਰਕੇ, ਸਰੋਕਸੀ ਵਰਕ ਕਰਕੇ, ਦੁਪੱਟੇ ਤੇ ਵੀ ਬਾਕਮਾਲ ਕਢਾਈ, ਚੱਕੋ 1750 ਰੁਪਏ ਦਾ ਸੂਟ।
ਓਏ ਆਹ ਦੇਖੋ, ਸੋਹਣੇ ਸੋਹਣੇ ਸੂਟ ਚੱਕੋ 1275 ਦੇ ਵਿੱਚ। ਮਤਲਬ ਰੰਗ ਵੀ ਬੜੇ ਸੋਹਣੇ। ਸਾਡੇ ਕੋਲ 100 ਰੁਪਏ ਦਾ ਸੂਟ, 25 ਰੁਪਏ ਦਾ ਦੁਪੱਟਾ, 150 ਦੀ ਬੈੱਡ ਸ਼ੀਟ, 200 ਸੂਟ ਦੁਪੱਟੇ ਨਾਲ। ਉਸ ਤੋਂ ਇਲਾਵਾ ਹੈਵੀ ਪੀਸ ਜਿਹੜੇ ਤੁਸੀਂ ਲੈਂਦੇ ਹੋ ਬਾਜ਼ਾਰਾਂ 'ਚ ਜਾ ਕੇ 3-3000 ਦੇ, ਇੱਥੇ ਅਸੀਂ ਦੇਣਾ 1275 'ਚ। ਓਏ ਆਹ ਦੇਖੋ, 65 ਵਾਲੇ ਸੂਟ, 65 ਵਾਲੇ ਦੁਪੱਟੇ ਆ ਦੇਖੋ। ਉਹ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਦੇਣ ਲੈਣ ਲੈਣਾ। ਮੈਂ ਚੈਲੰਜ ਕਰਦਾ, ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ 50,000 ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ ਦੇਣਾ 20,000 'ਚ। ਰਾਮ ਟੈਕਸ ਦੇ ਸੂਟ, ਰਾਮ ਟੈਕਸ ਦੇ ਸੂਟਾਂ ਤੇ ਵੀ ਵੱਡੀ ਆਫਰ ਲਾਤੀ, 1500 ਰੁਪਏ ਦਾ ਸੂਟ ਕਰਤਾ, 1500 ਰੁਪਏ ਦਾ ਸੂਟ ਰਾਮ ਟੈਕਸ ਦਾ।
ਚੱਕੋ ਜੀ, ਦਾਜਵਰੀ ਦੇ ਕੱਪੜੇ, ਦਾਜਵਰੀ ਦੇ ਕੱਪੜੇ 3500, 4000 ਚ ਲੈ ਜਾਓ। ਡਰੈਸਾਂ ਟੌਪ ਕਲਾਸ ਦੀਆਂ ਆ, 3700 ਰੁਪਏ ਦੀ ਡਰੈਸ ਕਰਤੀ ਆ। ਵੱਡੇ ਵੱਡੇ ਧਮਾਕੇ ਪਾਤੇ ਆ, ਵੱਡੇ ਵੱਡੇ ਧਮਾਕੇ ਪਾਤੇ ਆ। ਵਿਆਹ ਸ਼ਾਦੀ ਦਾ ਕੱਪੜਾ ਦਿਨ ਚਾਰ ਆ ਵੀ ਮੇਲੇ ਲਾਤੇ। ਦੇਖੋ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ, ਮੈਂ ਕਹਿੰਦਾ ਦੁਪੱਟੇ ਪਾਕਿਸਤਾਨ ਤੋਂ ਵੀ ਭਾਰੇ ਭਾਰੇ ਦੁਪੱਟੇ। ਮੈਂ ਕਹਿੰਦਾ ਧੱਕ ਧੱਕ ਪਾ ਦਾਂਗੇ, ਐਤਕੀਂ ਧੱਕ ਪਾ ਦਾਂਗੇ ਭਾਜੀ।
ਦੇਖੋ ਜੀ, ਚਾਹੇ Canada, America, England, New Zealand, Australia, Dubai, ਜਿੱਥੇ ਮਰਜ਼ੀ ਬੈਠੇ ਹੋ, ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਭੇਜੋ ਬੁੱਟਰ ਰੋਡ ਕਾਦੀਆਂ Uncle Om ਦੇ ਸਟੋਰ ਤੇ, ਜਿੱਥੇ ਇਦਾਂ ਰੋਇਲ ਰੋਇਲ ਸੂਟ 4-4000 ਚ, 5-5000 ਚ, 6-6000 ਚ ਦੇ ਰਹੇ ਆ, ਜਿਹੜੇ ਬਾਜ਼ਾਰ 'ਚ ਕੋਈ 15,000 ਮੰਗਦਾ, ਕੋਈ 17 ਮੰਗਦਾ, ਕੋਈ 18 ਮੰਗਦਾ। ਉਹ ਵਿਆਹ ਭਾਵੇਂ ਤੁਹਾਡਾ ਸਤੰਬਰ ਜਾਂ ਅਕਤੂਬਰ ਜਾਂ ਨਵੰਬਰ ਜਾਂ ਦਸੰਬਰ ਜਾਂ, ਛੇਤੀ ਆ ਜਾਓ, ਵੱਡੇ ਫਾਇਦੇ। ਬਾਹਰਲੇ ਮੁਲਕਾਂ 'ਚ ਕਹਿੰਦੇ ਸਮਰ 'ਚ ਬੜੇ ਵਿਆਹ ਹੁੰਦੇ ਆ, ਜੂਨ, ਜੁਲਾਈ, ਅਗਸਤ, ਤੇ ਤੁਸੀਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਭੇਜ ਦਿਓ, ਸੂਟ ਬੁੱਕ ਕਰ ਲਓ, ਕੋਰੀਅਰ ਤੁਹਾਨੂੰ ਨਹੀਂ ਕਰ ਦੇਣਾ ਆ।
ਦੇਖੋ ਜੀ, ਚਾਚੀਆਂ, ਤਾਈਆਂ, ਭੂਆ, ਮਾਮੀਆਂ, ਦਾਦੀਆਂ, ਨਾਨੀਆਂ, ਸਾਰਿਆਂ ਨੂੰ ਖੁਸ਼ ਕਰ ਦੇਣਾ। ਦਾਜਵਰੀ ਦੇ ਸੂਟ ਕੋਈ 5000, ਕੋਈ 7000, ਕੋਈ 8000 ਦੇ ਦੇਣਾ ਵਾ। ਹੁਣ 4 ਦਿਨਾਂ ਦਾ ਮੇਲਾ, 4 ਦਿਨਾਂ ਦਾ ਮੇਲਾ ਬੁੱਟਰ ਰੋਡ ਤੇ, ਅੱਧ ਰੇਟ ਕਰਤੇ ਆ। ਓਏ ਬਾਜ਼ਾਰਾਂ 'ਚ ਜਿਹੜੀਆਂ ਠੱਗੀਆਂ ਵੱਜਦੀਆਂ ਸੀ, ਜਮਾਂ ਹੀ ਬੰਦ ਕਰਤੀਆਂ। ਓਏ ਜੜੋਂ ਪੱਟਤੀਆਂ, ਜੜੋਂ ਪੱਟਤੀਆਂ।
ਛੇਤੀ ਛੇਤੀ ਆ ਜਾਓ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, 12 ਜੂਨ ਤੋਂ ਪਹਿਲਾਂ ਪਹਿਲਾਂ ਵੱਡੇ ਫਾਇਦੇ Uncle Om Buttar Road Qadian ਤੁਹਾਡੇ ਹੋ ਜਾਣੇ ਆ। ਬਹੁਤ ਵੱਡੀ ਸੇਲ, ਤੁਹਾਡੇ ਫਾਇਦੇ, ਅੱਖਾਂ ਮੀਟ ਕਰ ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ। ਬਾਜ਼ਾਰਾਂ 'ਚ ਲੁੱਟ ਹੁੰਦੀ ਲੁੱਟ, ਇੱਥੇ ਸਿਰਫ ਫਾਇਦੇ ਹੋਣਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਕਾਦੀਆਂ।